ਸਬਸਕ੍ਰਾਈਬ ਕਰੋ LIVING PUNJAB NEWS channel ਨੂੰ ਅਤੇ ਨਾਲ ਹੀ ਬੈਲ ਆਈਕਨ ਨੂੰ ਦਬਾਓ ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਦੇਖਣ ਲਈ।
ਦੀਨਾਨਗਰ ਸ਼ਹਿਰ ਦੇ ਸਾਰੇ ਦੁਕਾਨਦਾਰਾਂ ਨੇ ਨੌਕਰੀਆਂ ਅਤੇ ਸਿੱਖਿਆ ਵਿੱਚ ਜਾਤੀ ਆਧਾਰਿਤ ਰਾਖਵੇਂਕਰਨ ਦੀ ਵਿਵਸਥਾ ਦੇ ਖਿਲਾਫ ਆਪਣੀਆਂ ਦੁਕਾਨਾਂ ਬੰਦ ਰੱਖੀਆਂ। ਜਨਰਲ ਵਰਗ ਵੱਲੋਂ ਨੌਕਰੀਆਂ ਅਤੇ ਸਿੱਖਿਆ ਵਿੱਚ ਜਾਤੀ ਆਧਾਰਿਤ ਰਾਖਵੇਂਕਰਨ ਦੀ ਵਿਵਸਥਾ ਖਿਲਾਫ ਅੱਜ ਭਾਰਤ ਬੰਦ ਦਾ ਐਲਾਨ ਕੀਤਾ ਹੋਇਆ ਸੀ, ਜਿਸ ਦੇ ਚਲਦੇ ਅੱਜ ਦੀਨਾਨਗਰ ਦਾ ਸਾਰਾ ਬਾਜ਼ਾਰ ਬੰਦ ਰਿਹਾ। ਇਸ ਮੌਕੇ ਜਨਰਲ ਵਰਗ ਵੱਲੋਂ ਇੱਕ ਦਿਨ ਪਹਿਲਾਂ ਹੀ ਸਾਰਾ ਬਾਜ਼ਾਰ ਬੰਦ ਕਰਨ ਬਾਰੇ ਸਪੀਕਰ ਰਾਹੀਂ ਲੋਕਾਂ ਨੂੰ ਸੂਚਿਤ ਕੀਤਾ ਗਿਆ ਸੀ। ਇਸ ਬੰਦ ਨੂੰ ਲੈ ਕੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਪੁਲਿਸ ਵੱਲੋਂ ਐਸਐਚਓ ਕੁਲਵਿੰਦਰ ਸਿੰਘ ਦੀ ਅਗਵਾਈ 'ਚ ਵੱਡੀ ਗਿਣਤੀ 'ਚ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ ਸਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਨਰਲ ਵਰਗ ਦੇ ਪ੍ਰਧਾਨ ਡਿੰਪਲ ਖਜੂਰੀਆ ਅਤੇ ਚੇਅਰਮੈਨ ਪਿੰਦਰਪਾਲ ਸਿੰਘ ਰਾਜੂ ਨੇ ਕਿਹਾ ਕਿ ਅੱਜ ਜਨਰਲ ਵਰਗ ਵੱਲੋਂ ਨੌਕਰੀਆਂ ਅਤੇ ਸਿੱਖਿਆ ਵਿੱਚ ਜਾਤੀ ਆਧਾਰਿਤ ਰਾਖਵੇਂਕਰਨ ਦੀ ਵਿਵਸਥਾ ਖਿਲਾਫ ਅਤੇ ਕੁਝ ਸਮਾਂ ਪਹਿਲਾਂ ਸੁਪਰੀਮ ਕੋਰਟ ਵੱਲੋਂ ਐਸਸੀ ਐਸਟੀ ਐਕਟ ਸੰਬੰਧੀ ਦਿੱਤੇ ਫੈਸਲੇ ਦਾ ਸਮਰਥਨ ਕਰਨ ਲਈ ਦੀਨਾਨਗਰ ਬੰਦ ਕਰਨ ਦਾ ਐਲਾਨ ਕੀਤਾ ਹੋਇਆ ਸੀ, ਜੋ ਕਿ ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਕੀਤਾ ਗਿਆ ਹੈ। ਉਹਨਾਂ ਨੇ ਬਾਜ਼ਾਰ ਬੰਦ ਕਰਨ 'ਚ ਸਹਿਯੋਗ ਕਰਨ ਵਾਲਿਆਂ ਦਾ ਧੰਨਵਾਦ ਵੀ ਕੀਤਾ। ਇਸ ਮੌਕੇ ਸਮੂਹ ਜਨਰਲ ਵਰਗ ਵੱਲੋਂ ਨਾਇਬ ਤਹਿਸੀਲਦਾਰ ਮਹਿੰਦਰਪਾਲ ਨੂੰ ਮੈਮੋਰੈਂਡਮ ਵੀ ਸੌਂਪਿਆ ਗਿਆ। ਉਧਰ ਐਸਐਚਓ ਕੁਲਵਿੰਦਰ ਸਿੰਘ ਨੇ ਕਿਹਾ ਕਿ ਜੋ ਜਨਰਲ ਵਰਗ ਦੇ ਲੋਕਾਂ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀ, ਅੱਜ ਬਹੁਤ ਹੀ ਸ਼ਾਂਤਮਈ ਢੰਗ ਨਾਲ ਬਾਜ਼ਾਰ ਬੰਦ ਰਿਹਾ ਹੈ। ਉਹਨਾਂ ਨੇ ਕਿਹਾ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ।
ਵੰਦੇ ਮਾਤਰਮ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਸਾਰੀ ਕਰ ਲਈ ਅਸੀਂ, ਕਰ ਲਓ ਕਰ ਲਓ।
ਅੱਜ ਜਨਰਲ ਵਰਗ ਵੱਲੋਂ ਜੋ ਬੰਦ ਦੀ ਕਾਲ ਦਿੱਤੀ ਗਈ ਸੀ, ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਆ। ਸ਼ਹਿਰ ਦੀਆਂ ਮੁੱਖ ਥਾਵਾਂ ਤੇ ਨਾਕਾਬੰਦੀ ਕੀਤੀ ਹੋਈ ਆ, ਗਸ਼ਤਾਂ ਲਗਾਈਆਂ ਹੋਈਆਂ ਨੇ। ਸ਼ਹਿਰ ਵਿੱਚ ਮੁਕੰਮਲ ਸ਼ਾਂਤੀ ਆ, ਦੁਕਾਨਾਂ ਬੰਦ ਨੇ, ਟ੍ਰੈਫਿਕ ਜਿਹੜੀ ਆਮ ਵਾਂਗ ਚੱਲ ਰਹੀ ਆ, ਕੋਈ ਵੀ ਕਿਸੇ ਕਿਸਮ ਦਾ ਤਣਾਅ ਜਿਹੜਾ ਨਹੀਂ ਹੈਗਾ।
ਅਗਲਾ ਸਰ ਕੀ ਪ੍ਰੋਗਰਾਮ ਹੈ? ਜਿਹੜੀ ਯੂਨੀਅਨ ਬੰਦ ਕਰਵਾਇਆ ਜਿਹੜੀ ਸੰਸਥਾ ਨੇ, ਉਹਦੇ ਵੱਲੋਂ ਕੀ ਅੱਗੇ ਕਾਲ ਹੈਗੀ ਹੈ?
ਬਸ ਉਹਦੇ ਵੱਲੋਂ ਦੁਕਾਨਦਾਰਾਂ ਨੂੰ ਬੰਦ ਦੁਕਾਨਾਂ ਰੱਖਣ ਦੀ ਅਪੀਲ ਕੀਤੀ ਗਈ ਆ, ਜਿਹਦੇ ਉੱਤੇ ਦੁਕਾਨਦਾਰਾਂ ਨੇ ਅਮਲ ਕਰਦੇ ਹੋਏ ਆਪਣੀਆਂ ਦੁਕਾਨਾਂ ਬੰਦ ਕੀਤੀਆਂ ਨੇ। ਬਾਰਾਂ ਵਜੇ ਉਹ ਤਹਿਸੀਲਦਾਰ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਨੇ, ਉਹ ਮੰਗ ਪੱਤਰ ਅਸੀਂ ਉਹਨਾਂ ਦਾ ਬਾਰਾਂ ਵਜੇ ਦਵਾ ਦਿਆਂਗੇ। ਉਹਦੇ ਬਾਅਦ ਉਹ ਆਪਣਾ ਕਾਰੋਬਾਰ ਉਹਨਾਂ ਦੀ ਮਰਜ਼ੀ ਆ, ਉਹ ਖੋਲ੍ਹਣਾ ਚਾਹਣ ਤਾਂ ਖੋਲ੍ਹਣ, ਬੰਦ ਕਰਨਾ ਚਾਹਣ ਤਾਂ ਬੰਦ ਕਰਨ।
ਸਾਰਾ ਸਮੂਹ ਜਨਰਲ ਕੈਟਾਗਰੀ, ਓ ਬੀ ਸੀ ਸਾਰੇ ਇਕੱਠੇ ਹੋ ਕੇ ਆਪਾਂ ਤਹਿਸੀਲਦਾਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਵੀ ਜੋ ਵੀ ਜਾਤੀ ਦੇ ਆਧਾਰ ਤੇ ਐਸਸੀ ਐਕਟ ਲਾਗੂ ਹੁੰਦਾ ਸੀ, ਉਹਨੂੰ ਉਹ ਬੰਦ ਹੋਣਾ ਚਾਹੀਦਾ। ਬਾਕੀ ਆਰਥਿਕ ਤੌਰ ਤੇ ਅ, ਜਿਹੜੀ ਇਹ ਮੰਗ ਆ ਵੀ ਆਰਥਿਕ ਤੌਰ ਤੇ ਜਿਹੜੇ ਬੰਦੇ ਨੂੰ ਇਹ ਚੀਜ਼ ਦੀ ਲੋੜ ਆ, ਉਹ ਐਸਸੀ ਐਕਟ ਐਸਸੀ ਐਕਟ 'ਚ ਆਉਂਦਾ ਜਾਂ ਉਹ ਜਨਰਲ ਆ ਜਾਂ ਓ ਬੀ ਸੀ ਆ, ਅ, ਉਹਨੂੰ ਉਹ ਹੱਕ ਮਿਲਣਾ ਚਾਹੀਦਾ। ਬਸ ਇਹੋ ਹੀ ਸਾਡਾ ਮੰਗ ਪੱਤਰ ਹੈ ਤਹਿਸੀਲਦਾਰ ਸਾਹਿਬ।
ਅੱਜ ਤੁਸੀਂ ਕੀ ਕੀਤਾ ਸਰ? ਅੱਜ ਤੁਸੀਂ ਕੀ ਕੀਤਾ? ਬਾਜ਼ਾਰ ਬੰਦ ਰਿਹਾ?
ਅੱਜ ਬਾਜ਼ਾਰ ਬੰਦ ਰਿਹਾ ਸਾਰਾ ਸ਼ਾਂਤਮਈ ਤਰੀਕੇ ਨਾਲ। ਲੋਕਾਂ 'ਚ ਇਹ ਚੀਜ਼ ਦਾ ਹੈਗਾ ਅ, ਉਤਸ਼ਾਹ ਸੀਗਾ ਵੀ ਆਪਾਂ ਸੁਪਰੀਮ ਕੋਰਟ ਦਾ ਫੈਸਲਾ ਵਾ, ਉਹ ਅ, ਉਹਦੇ ਤੇ ਆਪਾਂ ਫੁੱਲ ਚੜੇ।
ਅਸੀਂ ਬੜੇ ਸ਼ਾਂਤੀਮਈ ਢੰਗ ਨਾਲ ਬਾਜ਼ਾਰ ਬੰਦ ਕੀਤਾ। ਸਾਡੀ ਮੈਂ ਸਾਰੇ ਆਪਣੇ ਸੱਜਣਾਂ ਨੂੰ, ਇੱਥੇ ਕੁਝ ਐਸਸੀ ਵਰਗ ਦੇ ਲੋਕ ਵੀ ਹੈਗੇ ਆ, ਉਹ ਸਾਡੇ ਭਰਾ ਵਾ, ਸਾਡੇ ਕਹਿਣ ਤੇ ਆਏ ਆ। ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਅਸੀਂ ਸਿਰਫ ਸਾਡੀ ਸਰਕਾਰ ਨਾਲ ਲੜਾਈ ਹੈ। ਅਸੀਂ ਸਿਰਫ ਸਰਕਾਰ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਸੀ ਕਿ ਸਾਡਾ ਅਸੀਂ ਸਾਡੇ ਜਿਹੜੇ ਆਰਕਸ਼ਣ ਹੈ ਉਹ ਸਿਰਫ ਸਮਾਨ ਕੀਤਾ ਜਾਵੇ। ਗਰੀਬ ਹਰ ਵਰਗ 'ਚ ਹੈਗਾ, ਬਾਹਮਣ ਵੀ ਹੈਗਾ, ਖੱਤਰੀ ਵੀ ਹੈਗਾ, ਮਹਾਜਨ ਵੀ ਹੈਗਾ। ਮਤਲਬ ਅਸੀਂ ਕਹਿੰਦੇ ਕਿ ਫਾਇਦਾ ਸਿਰਫ ਇਹ ਗਰੀਬ ਸ਼੍ਰੇਣੀ ਨੂੰ ਹੀ ਹੋਣਾ ਚਾਹੀਦਾ, ਜਿਹੜੇ ਨਿਮਨ ਸ਼੍ਰੇਣੀ ਜਾਂਦੇ ਆ, ਇਹ ਫਾਇਦਾ ਸਿਰਫ ਉਹਨੂੰ ਮਿਲਣਾ, ਆਰਕਸ਼ਣ ਉਹਦੇ ਵਾਸਤੇ ਹੋਣਾ ਚਾਹੀਦਾ। That's all.
ਤੁਹਾਨੂੰ ਦੱਸਿਆ ਮੈਂ।
ਅੱਜ ਦੀਨਾਨਗਰ ਸ਼ਹਿਰ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਦੇ ਜੋ ਫੈਸਲਾ ਹੈ ਐਸਸੀ ਐਸਟੀ ਐਕਟ ਦੇ ਤਹਿਤ ਅੱਜ ਜਨਰਲ ਕੈਟਾਗਰੀ ਵੱਲੋਂ ਜਿਹੜਾ ਭਾਰਤ ਬੰਦ ਦੇ ਸੰਬੰਧ ਵਿੱਚ ਅੱਜ ਦੀਨਾਨਗਰ ਵਿੱਚ ਮੋਹਤਬਾਰਾਂ ਨੇ ਇਕੱਠੇ ਹੋ ਕੇ ਅੱਜ ਮੈਮੋਰੰਡਮ ਦਿੱਤਾ ਹੈ, ਉਹ ਇਹਨਾਂ ਦਾ ਮੈਮੋਰੰਡਮ ਪ੍ਰਾਪਤ ਕੀਤਾ ਤੇ ਉਹ ਮਾਨਯੋਗ ਅ, ਸਰਕਾਰ ਨੂੰ ਭੇਜਿਆ ਜਾਏਗਾ।
Bureau report, living Punjab news, Dinanagar.